ਆਖਿਰਕਾਰ ਗੱਲ ਕੀ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਹਾਲੇ ਤੱਕ ਨਹੀਂ ਐਲਾਨੀ? ਲੰਬੇ ਸਮੇਂ ਤੋਂ ਜਿਹੜੀਆਂ ਗਤੀਵਿਧੀਆਂ ਨੇ, ਸਿਆਸੀ ਸਰਗਰਮੀਆਂ ਨੇ, ਚੋਣ ਸਰਗਰਮੀਆਂ ਨੇ, ਉਹ ਬੀਬਾ ਹਰਸਿਮਰਤ ਕੌਰ ਬਾਦਲ ਨੇ ਸ਼ੁਰੂ ਕੀਤੀਆਂ ਹੋਈਆਂ ਨੇ, ਪਰ ਗੱਲ ਕਿੱਥੇ ਰੁਕ ਗਈ? ਕਿਉਂ ਜਿਹੜਾ ਬੀਬਾ ਬਾਦਲ ਦੀ ਟਿਕਟ ਪਹਿਲੀ ਸੂਚੀ 'ਚ ਨਹੀਂ ਐਲਾਨੀ ਗਈ, ਜੋ ਕਿ ਪੱਕੇ ਉਮੀਦਵਾਰ ਸਮਝੇ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਦੇ? ਆਖਿਰਕਾਰ ਕੀ ਹੋਇਆ? ਕੀ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਫੈਕਟਰ ਹੈ ਕਿ ਕੋਈ ਹੋਰ ਕਾਰਨ ਹੈ? ਤੁਹਾਨੂੰ ਸਾਰੀ ਗੱਲ ਖੋਲ ਕੇ ਦੱਸਦੇ ਹਾਂ ਕਿ ਆਖਿਰਕਾਰ ਬੀਬਾ ਬਾਦਲ ਦਾ ਨਾਂ ਜਿਹੜਾ ਉਹ ਕਿਉਂ ਨਹੀਂ ਐਲਾਨਿਆ ਗਿਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੋਕ ਸਭਾ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸੱਤ ਉਮੀਦਵਾਰ ਐਲਾਨੇ ਨੇ। ਬੜੀ ਸ਼ਿੱਦਤ ਨਾਲ ਉਡੀਕ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਦਾ ਨਾਂ ਬਠਿੰਡਾ ਲੋਕ ਸਭਾ ਹਲਕੇ ਤੋਂ ਇਸ ਸੂਚੀ ਦੇ ਵਿੱਚ ਸ਼ਾਮਲ ਹੋਵੇਗਾ, ਪਰ ਇਹ ਹੋਇਆ ਨਹੀਂ। ਆਖਿਰਕਾਰ ਗੱਲ ਕੀ ਹੋਈ? ਕਿਉਂ ਬੀਬਾ ਬਾਦਲ ਨੂੰ ਜਿਹੜਾ ਉਹ ਟਿਕਟ ਨਹੀਂ ਦਿੱਤੀ ਗਈ? ਉਹਦੇ ਦੋ ਤਿੰਨ ਕਾਰਨ ਜਿਹੜੇ ਆ ਉਹ ਸਿਆਸੀ ਹਲਕਿਆਂ ਦੇ ਵਿੱਚ ਚੱਲ ਰਹੇ ਆ। ਪਹਿਲਾ ਕਾਰਨ ਤਾਂ ਇਹ ਹੈ ਕਿ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਅਕਾਲੀ ਦਲ ਦੇ ਵਿੱਚੋਂ ਹੀ ਬੰਦੇ ਤੋੜ ਕੇ, ਜਾਣੀ ਕਿ ਮਲੂਕਾ ਪਰਿਵਾਰ ਦੀ ਨੂੰਹ ਬੀਬਾ ਪਰਮਪਾਲ ਕੌਰ ਨੂੰ ਜਿਹੜਾ ਉਹ ਟਿਕਟ ਦਿੱਤੀ ਜਾ ਸਕਦੀ ਹੈ, ਤੇ ਇਸ ਕਰਕੇ ਅਕਾਲੀ ਦਲ ਨੂੰ ਜਿਹੜਾ ਸੱਟ ਵੱਜ ਸਕਦੀ ਹੈ, ਰਾਜਨੀਤਿਕ ਸੱਟ ਵੱਜ ਸਕਦੀ ਹੈ, ਤੇ ਇਸੇ ਕਾਰਨ ਬੀਬਾ ਬਾਦਲ ਜਿਹੜੇ ਆ ਉਹ ਹਾਲੇ ਦੁਚਿੱਤੀ ਚ ਨੇ। ਇਹ ਇੱਕ ਕਾਰਨ ਜ਼ਰੂਰ ਹੈ, ਪਰ ਵੱਡਾ ਕਾਰਨ ਨਹੀਂ। ਇਸ ਕਾਰਨ ਜਿਹੜਾ ਟਿਕਟ ਦਾ ਐਲਾਨ ਨਹੀਂ ਹੋਇਆ। ਕਾਰਨ ਦੂਜਾ ਆ, ਦਰਅਸਲ ਬੜੀਆਂ ਚਰਚਾਵਾਂ ਨੇ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜਿਹੜੇ ਆ ਉਹ ਚੋਣ ਮੈਦਾਨ 'ਚ ਉਤਰ ਸਕਦੇ ਆ। ਚਰਚਾ ਇਹ ਵੀ ਹੈ ਕਿ ਕਾਂਗਰਸ ਉਹਨਾਂ ਨੂੰ ਟਿਕਟ ਦੇ ਸਕਦੀ ਹੈ। ਦੂਜੀ ਚਰਚਾ ਇਹ ਵੀ ਹੈ ਕਿ ਉਹ ਆਜ਼ਾਦ ਖੜੇ ਹੋ ਸਕਦੇ ਆ ਤੇ ਕਾਂਗਰਸ ਉਹਨਾਂ ਨੂੰ ਸਪੋਰਟ ਕਰੇਗੀ। ਸਥਿਤੀ ਇਹ ਹੈ, ਬੀਤੀ ਕੱਲ ਤੱਕ ਅੰਮ੍ਰਿਤਾ ਵੜਿੰਗ ਅਤੇ ਜੀਤ ਮਹਿੰਦਰ ਸਿੰਘ ਦਾ ਨਾਮ ਬਠਿੰਡਾ ਲੋਕ ਸਭਾ ਹਲਕੇ ਤੋਂ ਚੱਲਦਾ ਰਿਹਾ, ਪਰ ਫਿਰ ਜਿਹੜੀ ਆ ਸੂਚੀ ਫਿਲਹਾਲ ਨਹੀਂ ਆ ਸਕੀ, ਤਾਂ ਕੁਝ ਸਪਸ਼ਟ ਕਿਹਾ ਨਹੀਂ ਜਾ ਸਕਦਾ। ਚਰਚਾਵਾਂ ਇਹ ਵੀ ਨੇ ਕਿ ਜੇਕਰ ਸਿੱਧੂ ਮੂਸੇਵਾਲਾ ਦੇ ਪਿਤਾ ਚਾਹੇ ਆਜ਼ਾਦ ਚਾਹੇ ਕਾਂਗਰਸ ਦੀ ਟਿਕਟ ਤੇ ਬਠਿੰਡਾ ਤੋਂ ਚੋਣ ਲੜਦੇ ਆ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਫਿਰੋਜ਼ਪੁਰ ਲਿਜਾਇਆ ਜਾਵੇਗਾ, ਉਹਨਾਂ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾਵੇਗੀ ਜਾਂ ਖਡੂਰ ਸਾਹਿਬ ਤੋਂ। ਦੋਵੇਂ ਚਰਚਾਵਾਂ ਨੇ, ਫਿਰੋਜ਼ਪੁਰ ਦੀ ਚਰਚਾ ਸਭ ਤੋਂ ਜ਼ਿਆਦਾ ਚੱਲ ਰਹੀ ਹੈ। ਫਿਰੋਜ਼ਪੁਰ ਦੀ ਚਰਚਾ ਕਿਉਂਕਿ ਇਸ ਕਰਕੇ ਵੀ ਜ਼ਿਆਦਾ ਚੱਲ ਰਹੀ ਹੈ ਕਿ ਇਸ ਸਮੇਂ ਸੁਖਬੀਰ ਸਿੰਘ ਬਾਦਲ ਜਿਹੜੇ ਆ ਉੱਥੋਂ ਲੋਕ ਸਭਾ ਮੈਂਬਰ ਨੇ। ਲੋਕ ਸਭਾ ਮੈਂਬਰ ਹੁੰਦੇ ਉਹਨਾਂ ਨੇ ਲੋਕਾਂ ਦੇ ਕੁਝ ਕੰਮ ਕਰਾਏ ਹੋਣਗੇ, ਲੋਕਾਂ ਦੇ ਟੱਚ 'ਚ ਹੋਣਗੇ, ਤੇ ਇਹ ਜਿਹੜਾ ਹਲਕਾ ਹੈ ਲਗਭਗ ਉਹਨਾਂ ਦਾ ਬਹੁਤ ਅਸਰ ਹੈ ਇਸ ਹਲਕੇ ਦੇ ਅੰਦਰ ਬਾਦਲ ਪਰਿਵਾਰ ਦਾ, ਤਾਂ ਇਹ ਕਾਰਨ ਹੋ ਸਕਦਾ ਹੈ। ਵੱਡਾ ਕਾਰਨ ਇਹੀ ਹੈ ਕਿ ਜਿਹੜਾ ਇਸ ਸਮੇਂ ਸਿੱਧੂ ਮੂਸੇਵਾਲਾ ਦੇ ਪਿਤਾ, ਦੇਖੋ ਦੋ ਕਾਰਨ ਨੇ। ਅਕਾਲੀ ਦਲ ਇਹ ਵੀ ਕਹਿ ਸਕਦਾ ਹੈ ਕਿ ਜਿਹੜਾ ਅਸੀਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਲਈ ਇਹ ਸੀਟ ਛੱਡ ਰਹੇ ਹਾਂ, ਅਸੀਂ ਕਿਤੋਂ ਹੋਰ ਲੜ ਲਾਂਗੇ, ਅਸੀਂ ਆਪਣਾ ਕੈਂਡੀਡੇਚਰ ਦਿੰਦੇ ਹੀ ਨਹੀਂ ਇੱਥੋਂ, ਅਸੀਂ ਆਪਣਾ ਉਮੀਦਵਾਰ ਇੱਥੋਂ ਐਲਾਨਦੇ ਨਹੀਂ। ਅਕਾਲੀ ਦਲ ਸਾਰੀ ਚੀਜ਼ ਜਿਹੜੀ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਫੇਵਰ 'ਚ ਕਰਕੇ ਉਹਨਾਂ ਦੇ ਹੱਕ 'ਚ ਬਹਿ ਸਕਦਾ ਹੈ ਤੇ ਉਹ ਆਜ਼ਾਦ ਚੋਣ ਲੜਨਗੇ, ਕਾਂਗਰਸ ਵੀ ਉਹਨਾਂ ਦੇ ਹੱਕ 'ਚ ਹੋਊਗੀ, ਅਕਾਲੀ ਦਲ ਵੀ ਉਹਨਾਂ ਦੇ ਹੱਕ 'ਚ ਹੋਊਗਾ ਤੇ ਉਹ ਆਜ਼ਾਦ ਚੋਣ ਲੜਨਗੇ। ਇੱਕ ਤਾਂ ਇਹ ਹੋ ਸਕਦਾ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ ਕਿ ਸਿੱਧੂ ਮੂਸੇਵਾਲਾ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਅਕਾਲੀ ਦਲ ਉਹਨਾਂ ਦੀ ਕਦਰ ਕਰਦਾ ਹੋਇਆ ਇਹ ਕੰਮ ਕਰ ਦੇਵੇ। ਇਹ ਵੀ ਹੋ ਸਕਦਾ ਕਿ ਅਕਾਲੀ ਦਲ ਇੱਥੇ ਕੋਈ ਹੋਰ ਕੈਂਡੀਡੇਟ ਲੈ ਆਵੇ। ਫਿਲਹਾਲ ਇਹ ਸਥਿਤੀ ਨਹੀਂ ਲੱਗਦੀ ਕਿ ਹੋਰ ਕੈਂਡੀਡੇਟ ਆਊਗਾ। ਲੱਗਦਾ ਇੰਝ ਕਿ ਜੇਕਰ ਸਿੱਧੂ ਮੂਸੇਵਾਲਾ ਦੇ ਪਿਤਾ ਇੱਥੇ ਆਏ ਤਾਂ ਅਕਾਲੀ ਦਲ ਆਪਣਾ ਉਮੀਦਵਾਰ ਖੜਾ ਨਹੀਂ ਕਰੇਗਾ, ਸਿੱਧੂ ਮੂਸੇਵਾਲਾ ਦੇ ਪਿਤਾ ਦੇ ਹੱਕ 'ਚ ਜਿਹੜਾ ਸਮਰਥਨ ਦਊਗਾ, ਉਹਨਾਂ ਦੇ ਹੱਕ 'ਚ ਬੈਠ ਜਾਊਗਾ। ਇਦਾਂ ਹੀ ਕਾਂਗਰਸ ਕਰੂਗੀ। ਫਿਰ ਮੁਕਾਬਲਾ ਆਮ ਆਦਮੀ ਪਾਰਟੀ, ਸਿੱਧੂ ਮੂਸੇਵਾਲਾ ਦੇ ਪਿਤਾ ਅਤੇ ਭਾਰਤੀ ਜਨਤਾ ਪਾਰਟੀ 'ਚ ਹੋ ਸਕਦਾ ਹੈ। ਭਾਰਤੀ ਜਨਤਾ ਪਾਰਟੀ 'ਚ ਮੁਕਾਬਲਾ ਸੁਭਾਵਿਕ ਜਿਹੀ ਗੱਲ ਹੈ। ਫਿਰ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕੀ ਪਤਾ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਵਾਪਸ ਲੈ ਲਵੇ। ਸਥਿਤੀਆਂ ਅਜਿਹੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਬੜਾ ਇਹ ਮੌਕਾ ਹੈ, ਬੀਬਾ ਬਾਦਲ ਦੀ ਟਿਕਟ ਦੇ ਬਾਰੇ ਚਰਚਾ ਕੀਤੀ ਜਾ ਰਹੀ ਹੈ। ਇਹ ਵੱਡਾ ਕਾਰਨ ਹੈ ਜਿਹੜਾ ਸਾਹਮਣੇ ਨਿਕਲ ਕੇ ਆਇਆ। ਬੀਬਾ ਪਰਮਪਾਲ ਕੌਰ ਬੀਜੇਪੀ ਵਾਲਾ ਕਾਰਨ ਜ਼ਰੂਰ ਹੈ, ਪਰ ਉਹ ਐਡਾ ਵੱਡਾ ਕਾਰਨ ਨਹੀਂ ਕਿ ਜਿਹੜਾ ਅਕਾਲੀ ਦਲ ਨੂੰ ਬੀਬਾ ਬਾਦਲ ਦੀ ਟਿਕਟ ਬਦਲਣੀ ਪਵੇ। ਉਸ ਨਾਲ ਅਕਾਲੀ ਦਲ ਲੜਨ ਦੇ ਸਮਰੱਥ ਹੈ। ਅਕਾਲੀ ਦਲ ਦੀ ਇੱਕ ਪੈਟ ਵੋਟ ਹੈ, ਇੱਕ ਪੱਕਾ ਵੋਟ ਬੈਂਕ ਹੈ, ਪੱਕੇ ਲੋਕ ਨੇ, ਪੱਕਾ ਕਾਡਰ ਹੈ। ਭਾਜਪਾ ਦੇ ਮੁਕਾਬਲੇ ਉਹਨਾਂ ਕੋਲੇ ਕਾਡਰ ਬਹੁਤ ਜ਼ਿਆਦਾ ਹੈ, ਉਹਨਾਂ ਦੇ ਹਰ ਪਿੰਡ 'ਚ ਵਰਕਰ ਨੇ, ਡੈਡੀਕੇਟਡ ਵੋਟਰ ਹੈ ਬਠਿੰਡਾ ਮਾਨਸਾ ਦੇ ਅੰਦਰ ਉਹਨਾਂ ਦਾ, ਤੇ ਉਹ ਲੋਕ ਹੋਰਾਂ ਦੀ ਵੋਟ ਪਵਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਬਹੁਤੀ ਇਸ ਮਾਮਲੇ ਦੀ ਕੋਈ ਬਹੁਤੀ ਚਿੰਤਾ ਨਹੀਂ ਕਿ ਬੀਬਾ ਪਰਮਪਾਲ ਕੌਰ ਬੀਬਾ ਪਰਮਪਾਲ ਕੌਰ ਕੋਈ ਬੀਬੀ ਜਗੀਰ ਕੌਰ ਤਾਂ ਹੈ ਨਹੀਂ ਕਿ ਜਿਹੜੇ ਸਿਆਸੀ ਤੌਰ ਤੇ ਬਹੁਤ ਮਜ਼ਬੂਤ ਨੇ, ਜਿਨ੍ਹਾਂ ਨੂੰ ਸਿਆਸੀ ਤੌਰ ਦੇ ਉੱਤੇ ਕਹਿ ਸਕਦੇ ਆ ਕਿ ਵੀ ਉਹਨਾਂ ਦੇ ਕੋਲੇ ਇੱਕ ਕੱਦ ਹੈ, ਇੱਦਾਂ ਤਾਂ ਹੈ ਨਹੀਂ। ਬੀਬਾ ਨਵੇਂ ਨਵੇਂ ਅਫਸਰ ਸ਼ਾਹੀ ਛੱਡ ਕੇ ਜਿਹੜਾ ਉਹ ਰਾਜਨੀਤੀ 'ਚ ਆਏ ਆ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਮੁਕਾਬਲਾ ਉਹ ਕਿਸੇ ਹਰ ਹੀਲੇ ਨਹੀਂ ਕਰ ਸਕਦੇ। ਇਹ ਇਹ ਗੱਲ ਨੰਗਾ ਚਿੱਟਾ ਸੱਚ ਆ। ਹਾਂ, ਵੋਟਾਂ 'ਚ ਡੈਂਟ ਜ਼ਰੂਰ ਪਾ ਸਕਦੇ ਆ, ਦਸ ਹਜ਼ਾਰ, ਵੀਹ ਹਜ਼ਾਰ, ਪੰਦਰਾਂ ਹਜ਼ਾਰ, ਜੋ ਵੀ ਉਹਨਾਂ ਦੀ ਸਮਰੱਥਾ ਹੋਈ ਉਹ ਪਾ ਜਾਣਗੇ। ਇਹ ਅਕਾਲੀ ਦਲ ਨੂੰ ਇਸ ਦਾ ਨੁਕਸਾਨ ਜ਼ਰੂਰ ਹੈ ਕਿ ਅਕਾਲੀ ਦਲ ਜਿਹੜਾ ਆ ਉਹ ਪੰਜ ਦਸ ਹਜ਼ਾਰ, ਵੀਹ ਹਜ਼ਾਰ ਤੇ ਹਾਰਦਾ ਹੋਇਆ ਤਾਂ ਉਹ ਬੀਬਾ ਪਰਮਪਾਲ ਕੌਰ ਕਰਕੇ ਹਾਰੂਗਾ, ਇਹ ਸਥਿਤੀ ਹੈ। ਪਰ ਵੱਡਾ ਕਾਰਨ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਸਿਆਸਤ 'ਚ ਆਉਣਾ, ਉਹਨਾਂ ਦੀ ਐਂਟਰੀ ਨੂੰ ਲੈ ਕੇ ਹਾਲੇ ਤੱਕ ਦੁਚਿੱਤੀ ਹੈ। ਪਰ ਜਿਹੜੀ ਹਲਕਿਆਂ, ਸਿਆਸੀ ਹਲਕਿਆਂ ਦੇ ਅੰਦਰ ਘੁਸਰ ਮੁਸਰ ਹੈ, ਸਿਆਸੀ ਹਲਕਿਆਂ ਦੇ ਅੰਦਰ ਜਿਹੜੀ ਚਰਚਾ ਹੈ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੂਤਰ ਉਹ ਘੁੱਟਵੀਂ ਆਵਾਜ਼ 'ਚ ਇਹ ਗੱਲ ਕਹਿ ਰਹੇ ਹੈ ਕਿ ਵੀ ਇਦਾਂ ਹੋਇਆ ਤਾਂ ਫਿਰ ਸਾਨੂੰ ਸੋਚਣਾ ਪਵੇਗਾ। ਤਾਂ ਇਹ ਚੀਜ਼ ਹੈ ਕਿ ਜੇਕਰ ਸਿੱਧੂ ਮੂਸੇਵਾਲਾ ਦੇ ਪਿਤਾ ਮੈਦਾਨ 'ਚ ਆਉਂਦੇ ਆ ਬਠਿੰਡਾ ਲੋਕ ਸਭਾ ਹਲਕੇ ਤੋਂ, ਤਾਂ ਅਕਾਲੀ ਦਲ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਫਿਰੋਜ਼ਪੁਰ ਭੇਜ ਸਕਦਾ ਹੈ ਜਾਂ ਖਡੂਰ ਸਾਹਿਬ ਭੇਜ ਸਕਦਾ ਹੈ। ਫਿਰੋਜ਼ਪੁਰ ਦੇ ਚਾਂਸ ਜ਼ਿਆਦਾ ਨੇ, ਦੋਨਾਂ ਚੋਂ ਕੋਈ ਵੀ ਹਲਕਾ ਹੋ ਸਕਦਾ।
ਫਿਰ ਇਹ ਵੀ ਗੱਲ ਹੈ ਕਿ ਉਹਨਾਂ ਨੂੰ ਸਮਰਥਨ ਦੇ ਸਕਦਾ ਅਕਾਲੀ ਦਲ। ਅਕਾਲੀ ਦਲ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਸਮਰਥਨ ਦੇਵੇਗਾ ਅਤੇ ਜਿਹੜਾ ਉਹ ਇੱਕ ਤਰ੍ਹਾਂ ਨਾਲ ਉਹਨਾਂ ਲਈ ਰਾਹ ਸਾਫ਼ ਕਰ ਦੇਗਾ। ਜਾਂ ਦੂਜੀ ਗੱਲ ਇਹ ਹੈ ਕਿ ਕੋਈ ਕੈਂਡੀਡੇਟ ਹੋਰ ਦਿੱਤਾ ਜਾ ਸਕਦਾ ਹੈ ਜੇਕਰ ਸਿੱਧੂ ਮੂਸੇਵਾਲਾ ਦੇ ਪਿਤਾ ਚੋਣ ਮੈਦਾਨ 'ਚ ਆਉਂਦੇ ਆ। ਕਾਂਗਰਸ ਤਾਂ ਪਹਿਲਾਂ ਹੀ ਕਹਿ ਚੁੱਕੀ ਹੈ। ਉਹ 'ਚ ਸਥਿਤੀਆਂ ਦੋ ਨੇਗੀਆਂ। ਸਮਰਥਨ ਉਸ ਸਥਿਤੀ 'ਚ ਦਿੱਤਾ ਜਾ ਸਕਦਾ ਜੇਕਰ ਉਹ ਆਜ਼ਾਦ ਲੜਦੇ ਨੇ। ਜੇਕਰ ਉਹ ਕਾਂਗਰਸ ਦੀ ਟਿਕਟ ਤੇ ਲੜਦੇ ਨੇ ਤਾਂ ਫਿਰ ਕੈਂਡੀਡੇਟ ਬਦਲਿਆ ਜਾਏਗਾ। ਇਹ ਕੁੱਲ ਮਿਲਾ ਕੇ ਹੁਣ ਤੱਕ ਦੀ ਸਥਿਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਰਜ ਕਰਾਓ ਤਾਂ ਜੋ ਤੁਹਾਡੀਆਂ ਭਾਵਨਾਵਾਂ ਪਤਾ ਲੱਗ ਸਕਣ, ਪਰ ਪਿਆਰ ਤੇ ਆਦਰ ਨਾਲ, ਤਾਂ ਜੋ ਕਿਸੇ ਨੂੰ ਕਿਸੇ ਪ੍ਰਕਾਰ ਦੀ ਠੇਸ ਨਾ ਪਹੁੰਚੇ।